ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਕਾਫੀ ਨੁਕਸਾਨ ਪਹੁੰਚ ਰਿਹਾ ਹੈ, ਜਿਸ ਦੇ ਚੱਲਦੇ ਜ਼ਿਲ੍ਹਾ pathankot ਦੇ ਭਾਰਤ ਪਾਕ ਸੀਮਾ ਦੇ ਨਾਲ ਸਟੇ ਬਮਿਆਲ ਸੈਕਟਰ ਦੇ ਵਿੱਚ jaliyali daria ਦੇ ਵਿੱਚ ਹੜ੍ਹ ਦੇ ਹਾਲਾਤ ਬਣੇ ਹੋਏ ਹੈ। jaliyali daria ਦੇ ਵਿੱਚ ਅੱਜ ਸਵੇਰੇ ਹੀ ਪਿਛਲੇ ਹਫ਼ਤੇ ਤੋਂ ਵੀ ਵੱਧ ਪਾਣੀ ਆ ਗਿਆ ਹੈ, ਜਿਸ ਦੇ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਗਿਆ ਹੈ। jaliyali daria ਦੇ ਵਿੱਚ ਆਏ ਹੜ੍ਹ ਦੇ ਕਾਰਨ ਬਮਿਆਲ, ਅਨਿਆਲ, ਮਸਤਪੁਰ ਮੁੱਠੀ, ਇਸ ਤੋਂ ਇਲਾਵਾ ਕਈ ਅੱਧਾ ਦਰਜਨ ਪਿੰਡ ਇਸ ਦੀ ਚਪੇਟ ਦੇ ਵਿੱਚ ਆ ਗਏ ਨੇ, ਜਿਸ ਦੇ ਕਾਰਨ ਸਾਰੇ ਹੀ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਹੈ। ਇਹਨਾਂ ਪਿੰਡਾਂ ਦੇ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਚਾਰੇ ਪਾਸੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਲੋਕਾਂ ਦੇ ਘਰਾਂ ਤੋਂ ਲੈ ਕੇ ਸੜਕਾਂ ਤੱਕ ਪਾਣੀ ਹੀ ਪਾਣੀ ਹੋ ਗਿਆ ਹੈ। ਕਿਸਾਨਾਂ ਦੀਆਂ ਫਸਲਾਂ ਵੀ ਇਸ ਹੜ੍ਹ ਦੀ ਚਪੇਟ ਦੇ ਵਿੱਚ ਆ ਗਈਆਂ ਨੇ। ਕਾਫੀ ਨੁਕਸਾਨ ਜੋ ਹੈ ਫਸਲਾਂ ਦਾ ਵੀ ਹੋਇਆ ਹੈ।
ਇਹ ਰਾਤੀ ਰਾਤੀ ਜੀ ਪਾਣੀ ਆਇਆ, ਸਾਡਾ ਘਰ ਜਲਾਲੀ ਦੇ ਲਾਗੇ ਪੈਂਦਾ ਤੇ ਪਾਣੀ ਅੰਦਰ ਆਈ ਆ। ਸਾਰਾ ਕੱਚਾ ਮਕਾਨ ਆ ਤੇ ਸਾਰਾ ਕੁਝ ਗਿੱਲਾ ਹੀ ਆ ਸਾਡਾ ਸਮਾਨ ਜਿੰਨਾ ਵੀ ਹੈ।
ਇਹ ਪਹਿਲੀ ਵਾਰੀ ਨਿਆਲ ਅੰਦਰ ਪਾਣੀ ਵੜੇ?
ਪਹਿਲੀ ਵਾਰੀ ਨਹੀਂ, ਅੱਗੇ ਵੀ ਦੋ ਤੋਂ ਤਿੰਨ ਵਾਰੀ ਅੰਦਰ ਪਾਣੀ ਵੜਿਆ, ਇਸ ਵਾਰ ਤਾਂ ਬਹੁਤ ਜ਼ਿਆਦਾ ਹੀ ਪਾਣੀ।
ਫਲੱਡ ਪਿਆ ਸੀਗਾ, ਪਰ ਇਹ ਫਲੱਡ ਪਹਿਲੇ ਨਾਲੋਂ ਵੀ ਜ਼ਿਆਦਾ ਹੈਗਾ, ਕਿਉਂਕਿ ਮੇਰੇ ਪਿੰਡ ਅਨਿਆਲ ਦੇ ਵਿੱਚ ਵੀ ਪਿੰਡ ਦੇ ਵਿੱਚ ਹੀ ਪਾਣੀ ਜਿਹੜਾ ਉਹ ਐਂਟਰ ਕਰ ਗਿਆ, ਕਿਉਂਕਿ ਚਾਰੋਂ ਤਰਫ ਜਿਹੜਾ ਪਾਣੀ 'ਚ ਘਿਰਿਆ, ਮਤਲਬ ਪਹਿ- ਮਤਲਬ ਆਪਣੇ ਸੋਲਰ ਪੋਲਟਰੀ ਫਾਰਮ, ਗੁੱਜਰਾਂ ਡੇਰਾ ਸੀਗਾ, ਉਹਨਾਂ ਨੇ ਵੀ ਬੜੀ ਮੁਸ਼ਕਲ ਨਾਲ ਆਪਣਾ ਬਾਹਰ ਆਣ ਕੇ ਆਪਣੀ ਜਾਨ ਨੂੰ ਬਚਾਇਆ। ਤੇ ਇਹ ਫਲੱਡ ਜਿਹੜਾ ਨਾ
ਅਨਿਆਲ ਕਹਿੰਦੇ ਘਰਾਂ ਦੇ ਵਿੱਚ ਜੀ ਪਾਣੀ।
ਅਨਿਆਲ ਘਰਾਂ ਵਿੱਚ ਵੀ ਪਾਣੀ ਆ ਵੜਿਆ। ਮੇਰੇ ਆਪਣੇ ਅਹ, ਘਰ ਦੇ ਪਲਾਟ ਦੇ ਵਿੱਚ ਤੇ ਮੇਰੇ ਗੇਟ, ਦੋਨੇ ਗੇਟਾਂ ਦੇ ਸਾਹਮਣੇ ਜਿਹੜਾ ਪਾਣੀ ਜਿਹੜਾ ਉਹ।
ਹਾਂਜੀ, ਕੀ ਅੱਜ ਗੱਲ ਅਹ ਕੀ ਗੱਲਬਾਤ ਹੋਈ ਹੈ, ਦਰਿਆ 'ਚ ਪਾਣੀ ਆਇਆ?
ਦਰਿਆ 'ਚ ਉੱਪਰੋਂ ਬਹੁਤ ਜ਼ਿਆਦਾ ਪਾਣੀ ਆਇਆ, ਪਹਿਲੇ ਨਾਲੋਂ ਕਾਫੀ ਵੱਧ ਪਾਣੀ। ਸਾਡੇ ਪਿੰਡ ਵਿੱਚ ਪਾਣੀ ਕਾਫੀ ਫਿਰਨ ਦਾ। ਲੋਕ ਅਨਿਆਲ, ਬਮਿਆਲ, ਮੁੱਠੀ, ਇਹ ਜਿਹੜੇ ਪਿੰਡ ਦਰਿਆ ਦੇ ਨਾਲ ਪਏ ਨਾ, ਸਾਰੇ ਨੁਕਸਾਨ ਹੋ ਸਕਦਾ।
ਕਿਹੜੇ ਕਿਹੜੇ ਪਿੰਡ ਨੁਕਸਾਨ ਹੋ ਸਕਦਾ?
ਇਸ ਤੋਂ ਦਸ ਦਿਨ ਪਹਿਲਾਂ ਵੀ jaliyali daria 'ਚ ਜਿਹੜਾ ਪਾਣੀ ਆਇਆ ਸੀਗਾ, ਉਹ ਵੀ ਇੰਨਾ ਕੁ ਪਾਣੀ ਸੀਗਾ ਤੇ ਲੋਕਾਂ ਦਾ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਲੋਕਾਂ ਦੇ ਮਕਾਨ ਢਹਿ ਗਏ। ਅਨਿਆਲ ਲਾਗੇ ਜਿਹੜੇ ਜਲਾਲੀ ਪਿੰਡ ਨਾਲ ਲੱਗਦੇ ਪਿੰਡਾਂ ਦਾ ਨੁਕਸਾਨ। ਪਰ ਜਿਹੜਾ ਅੱਜ ਪਾਣੀ ਆਇਆ, ਇਹ ਬਹੁਤ ਹੀ ਜ਼ਿਆਦਾ, ਪਹਿਲੇ ਨਾਲੋਂ ਵੀ ਬਹੁਤ ਜ਼ਿਆਦਾ। ਇਹ ਮੰਗਵਾਲ ਮੋੜ ਚੌਂਕ 'ਚ ਇੰਨਾ ਕੁ ਪਾਣੀ ਆ, ਇੱਥੋਂ ਜਿਹੜੀ ਗੱਡੀ ਨਹੀਂ ਲੰਘ ਸਕਦੀ, ਮੋਟਰਸਾਈਕਲ ਨਹੀਂ ਲੰਘ ਸਕਦਾ। ਇਹਦੇ ਨਾਲ ਵੀ ਜਿਹੜਾ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਪਹਿਲੇ ਨਾਲੋਂ ਇਹ ਬਹੁਤ ਜ਼ਿਆਦਾ ਪਾਣੀ ਆ ਰਿਹਾ ਜੇ, ਵੱਧ ਰਿਹਾ।
ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਕਾਫੀ ਨੁਕਸਾਨ ਪਹੁੰਚ ਰਿਹਾ ਹੈ, ਜਿਸ ਦੇ ਚੱਲਦੇ ਜ਼ਿਲ੍ਹਾ pathankot ਦੇ ਭਾਰਤ ਪਾਕ ਸੀਮਾ ਦੇ ਨਾਲ ਸਟੇ ਬਮਿਆਲ ਸੈਕਟਰ ਦੇ ਵਿੱਚ jaliyali daria ਦੇ ਵਿੱਚ ਹੜ੍ਹ ਦੇ ਹਾਲਾਤ ਬਣੇ ਹੋਏ ਹੈ। jaliyali daria ਦੇ ਵਿੱਚ ਅੱਜ ਸਵੇਰੇ ਹੀ ਪਿਛਲੇ ਹਫ਼ਤੇ ਤੋਂ ਵੀ ਵੱਧ ਪਾਣੀ ਆ ਗਿਆ ਹੈ, ਜਿਸ ਦੇ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਗਿਆ ਹੈ। jaliyali daria ਦੇ ਵਿੱਚ ਆਏ ਹੜ੍ਹ ਦੇ ਕਾਰਨ ਬਮਿਆਲ, ਅਨਿਆਲ, ਮਸਤਪੁਰ ਮੁੱਠੀ, ਇਸ ਤੋਂ ਇਲਾਵਾ ਕਈ ਅੱਧਾ ਦਰਜਨ ਪਿੰਡ ਇਸ ਦੀ ਚਪੇਟ ਦੇ ਵਿੱਚ ਆ ਗਏ ਨੇ, ਜਿਸ ਦੇ ਕਾਰਨ ਸਾਰੇ ਹੀ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਹੈ। ਇਹਨਾਂ ਪਿੰਡਾਂ ਦੇ ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਚਾਰੇ ਪਾਸੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਲੋਕਾਂ ਦੇ ਘਰਾਂ ਤੋਂ ਲੈ ਕੇ ਸੜਕਾਂ ਤੱਕ ਪਾਣੀ ਹੀ ਪਾਣੀ ਹੋ ਗਿਆ ਹੈ। ਕਿਸਾਨਾਂ ਦੀਆਂ ਫਸਲਾਂ ਵੀ ਇਸ ਹੜ੍ਹ ਦੀ ਚਪੇਟ ਦੇ ਵਿੱਚ ਆ ਗਈਆਂ ਨੇ। ਕਾਫੀ ਨੁਕਸਾਨ ਜੋ ਹੈ ਫਸਲਾਂ ਦਾ ਵੀ ਹੋਇਆ ਹੈ।
ਇਹ ਰਾਤੀ ਰਾਤੀ ਜੀ ਪਾਣੀ ਆਇਆ, ਸਾਡਾ ਘਰ ਜਲਾਲੀ ਦੇ ਲਾਗੇ ਪੈਂਦਾ ਤੇ ਪਾਣੀ ਅੰਦਰ ਆਈ ਆ ਸਾਰਾ। ਕੱਚਾ ਮਕਾਨ ਆ ਤੇ ਸਾਰਾ ਕੁਝ ਗਿੱਲਾ ਹੀ ਆ ਸਾਡਾ ਸਮਾਨ ਜਿੰਨਾ ਵੀ ਹੈ।
ਇਹ ਪਹਿਲੀ ਵਾਰੀ ਨਿਆਲ ਅੰਦਰ ਪਾਣੀ ਵੜੇ?
ਪਹਿਲੀ ਵਾਰੀ ਨਹੀਂ, ਅੱਗੇ ਵੀ ਦੋ ਤੋਂ ਤਿੰਨ ਵਾਰੀ ਅੰਦਰ ਪਾਣੀ ਵੜਿਆ, ਇਸ ਵਾਰ ਤਾਂ ਬਹੁਤ ਜ਼ਿਆਦਾ ਹੀ ਪਾਣੀ।
ਫਲੱਡ ਪਿਆ ਸੀਗਾ, ਪਰ ਇਹ ਫਲੱਡ ਪਹਿਲੇ ਨਾਲੋਂ ਵੀ ਜ਼ਿਆਦਾ ਹੈਗਾ, ਕਿਉਂਕਿ ਮੇਰੇ ਪਿੰਡ ਅਨਿਆਲ ਦੇ ਵਿੱਚ ਵੀ ਪਿੰਡ ਦੇ ਵਿੱਚ ਹੀ ਪਾਣੀ ਜਿਹੜਾ ਉਹ ਐਂਟਰ ਕਰ ਗਿਆ, ਕਿਉਂਕਿ ਚਾਰੋਂ ਤਰਫ ਜਿਹੜਾ ਪਾਣੀ 'ਚ ਘਿਰਿਆ, ਮਤਲਬ ਪਹਿ- ਮਤਲਬ ਆਪਣੇ ਸੋਲਰ ਪੋਲਟਰੀ ਫਾਰਮ, ਗੁੱਜਰਾਂ ਡੇਰਾ ਸੀਗਾ, ਉਹਨਾਂ ਨੇ ਵੀ ਬੜੀ ਮੁਸ਼ਕਲ ਨਾਲ ਆਪਣਾ ਬਾਹਰ ਆਣ ਕੇ ਆਪਣੀ ਜਾਨ ਨੂੰ ਬਚਾਇਆ। ਤੇ ਇਹ ਫਲੱਡ ਜਿਹੜਾ ਨਾ
ਅਨਿਆਲ ਕਹਿੰਦੇ ਘਰਾਂ ਦੇ ਵਿੱਚ ਜੀ ਪਾਣੀ।
ਅਨਿਆਲ ਘਰਾਂ ਵਿੱਚ ਵੀ ਪਾਣੀ ਆ ਵੜਿਆ। ਮੇਰੇ ਆਪਣੇ ਅਹ, ਘਰ ਦੇ ਪਲਾਟ ਦੇ ਵਿੱਚ ਤੇ ਮੇਰੇ ਗੇਟ, ਦੋਨੇ ਗੇਟਾਂ ਦੇ ਸਾਹਮਣੇ ਜਿਹੜਾ ਪਾਣੀ ਜਿਹੜਾ ਉਹ।
ਹਾਂਜੀ, ਕੀ ਅੱਜ ਗੱਲ ਅਹ ਕੀ ਗੱਲਬਾਤ ਹੋਈ ਹੈ, ਦਰਿਆ 'ਚ ਪਾਣੀ ਆਇਆ?
ਦਰਿਆ 'ਚ ਉੱਪਰੋਂ ਬਹੁਤ ਜ਼ਿਆਦਾ ਪਾਣੀ ਆਇਆ, ਪਹਿਲੇ ਨਾਲੋਂ ਕਾਫੀ ਵੱਧ ਪਾਣੀ। ਸਾਡੇ ਪਿੰਡ ਵਿੱਚ ਪਾਣੀ ਕਾਫੀ ਫਿਰਨ ਦਾ। ਲੋਕ ਅਨਿਆਲ, ਬਮਿਆਲ, ਮੁੱਠੀ, ਇਹ ਜਿਹੜੇ ਪਿੰਡ ਦਰਿਆ ਦੇ ਨਾਲ ਪਏ ਨਾ, ਸਾਰੇ ਨੁਕਸਾਨ ਹੋ ਗਿਆ।
ਕਿਹੜੇ ਕਿਹੜੇ ਪਿੰਡ ਨੁਕਸਾਨ ਹੋ ਸਕਦਾ?
ਇਸ ਤੋਂ ਦਸ ਦਿਨ ਪਹਿਲਾਂ ਵੀ jaliyali daria 'ਚ ਜਿਹੜਾ ਪਾਣੀ ਆਇਆ ਸੀਗਾ, ਉਹ ਵੀ ਇੰਨਾ ਕੁ ਪਾਣੀ ਸੀਗਾ ਤੇ ਲੋਕਾਂ ਦਾ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਲੋਕਾਂ ਦੇ ਮਕਾਨ ਢਹਿ ਗਏ। ਅਨਿਆਲ ਲਾਗੇ ਜਿਹੜੇ ਜਲਾਲੀ ਪਿੰਡ ਨਾਲ ਲੱਗਦੇ ਪਿੰਡਾਂ ਦਾ ਨੁਕਸਾਨ। ਪਰ ਜਿਹੜਾ ਅੱਜ ਪਾਣੀ ਆਇਆ, ਇਹ ਬਹੁਤ ਹੀ ਜ਼ਿਆਦਾ, ਪਹਿਲੇ ਨਾਲੋਂ ਵੀ ਬਹੁਤ ਜ਼ਿਆਦਾ। ਇਹ ਮੰਗਵਾਲ ਮੋੜ ਚੌਂਕ 'ਚ ਇੰਨਾ ਕੁ ਪਾਣੀ ਆ, ਇੱਥੋਂ ਜਿਹੜੀ ਗੱਡੀ ਨਹੀਂ ਲੰਘ ਸਕਦੀ, ਮੋਟਰਸਾਈਕਲ ਨਹੀਂ ਲੰਘ ਸਕਦਾ। ਇਹਦੇ ਨਾਲ ਵੀ ਜਿਹੜਾ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਪਹਿਲੇ ਨਾਲੋਂ ਇਹ ਬਹੁਤ ਜ਼ਿਆਦਾ ਪਾਣੀ ਆ ਰਿਹਾ ਜੇ, ਵੱਧ ਰਿਹਾ।